ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬੰਨ੍ਹ ਲੱਗੇ ਨਾ ਲੱਗੇ ਜੀ, ਬੰਨ੍ਹ ਇਹਨਾਂ ਨੇ ਚੱਕ ਦੇਣਾ ਜੀ, ਫਿਰ ਪਾਣੀ ਖਿੰਡ ਜੂਗਾ ਸਾਰਾ ਜੀ ਇਹ।
ਉਹ ਫੇਰ ਪੱਟ ਲੈ
ਨਹੀਂ, ਨਹੀਂ, ਦਿੱਕਤ ਰਹਿਣੀ ਜੀ ਉਹ ਫੇਰ।
ਇਹ ਉੱਧਰ ਜਾ ਰੋਕਿਆ ਹੋਇਆ ਪਾਣੀ ਤਾਂ ਉੱਧਰ ਨੂੰ ਜਾਣਾ ਜੀ।
ਦਿੱਕਤ ਹੋ ਜਾਣੀ ਹੈ। ਇਹ ਤਾਂ ਪਾਣੀ ਉਹ ਬੰਦ ਹੋ
ਰੇਲਵੇ ਵਾਲੇ, ਜਿਹੜੇ ਰੇਲਵੇ ਵਾਲੇ ਜੀ, ਜਦੇ ਖੜ ਜਾਂਦੇ ਜਾ ਕੇ ਜੀ ਉੱਥੇ ਉਹ।
ਪਾਣੀ ਉੱਥੇ ਨਹੀਂ, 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 ਇਹ ਤਾਂ ਉੱਧਰ ਹੀ ਬੰਦ ਹੋਵੇ।
ਇੱਥੇ ਹੀ ਬੰਦ ਲੱਗ
ਇਰੀਗੇਸ਼ਨ ਵਗੈਰਾ ਵਾਲੇ ਆ ਕੇ ਦੇਖ ਕੇ ਗਏ ਨੇ ਇਹਨੂੰ ਇੱਕ ਵਾਰੀ? ਨਹਿਰੀ ਵਿਭਾਗ ਵਾਲੇ।
ਐਸਡੀ ਸਾਹਿਬ ਆਇਆ ਬਸ।
ਐਸਡੀਐਮ ਆਇਆ? ਕੌਣ ਹੈ ਐਸਡੀਐਮ?
2 ਸਾਲ ਪਹਿਲਾਂ ਜੀ। ਅਸੀਂ ਤੋਂ ਆਏ ਤੇ ਸਰ ਪਹਿਲਾਂ।
ਸੁਖਪਾਲ ਸਿੰਘ ਨੇ ਜੀ।
ਆਹ ਡੀਸੀ ਸਾਹਿਬ ਨੂੰ ਬੁਲਾ ਕੇ ਉਹਨਾਂ ਦੇ ਧਿਆਨ 'ਚ ਲਿਆਓ।
ਇਹਦਾ ਹੱਲ ਲੱਭਿਆ। ਦੇਖੋ, ਅੱਜ ਹੀ ਮੈਂ ਚਮਕੌਰ ਸਾਹਿਬ ਹਲਕੇ ਦੇ ਤੇਜਪੁਰ ਪਿੰਡ 'ਚ ਆਇਆ, ਮੈਨੂੰ ਤਾਜਪੁਰ 'ਚ, ਔਰ ਤਾਜਪੁਰ ਪਿੰਡ ਦੇ ਬਹੁਤ ਦੇਰ ਤੋਂ ਮੈਨੂੰ ਸਰਪੰਚ ਸਾਹਿਬ ਔਰ ਬਾਕੀ ਸਭ ਲੋਕ ਕਹਿ ਰਹੇ ਸੀ ਕਿ ਇੱਥੇ ਬਹੁਤ ਜ਼ਿਆਦਾ ਸਮੱਸਿਆ ਹੈ। ਅੱਜ ਆ ਕੇ ਮੌਕਾ ਦੇਖਿਆ, ਜਿਹੜੀ ਐਸਵਾਈਐਲ ਨਹਿਰ 'ਚ ਬਹੁਤ ਲੰਬੇ ਸਮੇਂ ਤੋਂ ਗੰਦਾ ਤੇ ਜ਼ਹਿਰੀਲਾ ਪਾਣੀ ਭਰਿਆ ਹੋਇਆ ਹੈ, ਪਰ ਇਹ ਕਈ ਕਿਲੋਮੀਟਰ ਤੱਕ ਹੈ। ਔਰ ਇਸ ਜ਼ਹਿਰੀਲੇ ਪਾਣੀ ਕਰਕੇ ਆਸ-ਪਾਸ ਦੇ ਪਿੰਡਾਂ 'ਚ ਲਗਾਤਾਰ ਬਿਮਾਰੀਆਂ ਫੈਲ ਰਹੀਆਂ, ਕੈਂਸਰ ਦੀਆਂ ਬਿਮਾਰੀਆਂ ਫੈਲ ਰਹੀਆਂ, ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਸੋ ਇਸ ਪੂਰੇ ਮਸਲੇ ਦਾ ਧਿਆਨ ਮੈਂ ਮਾਨਯੋਗ ਡੀਸੀ ਸਾਹਿਬਾ ਦੇ ਧਿਆਨ 'ਚ ਵਿਸ਼ੇ ਲੈ ਕੇ ਆਇਆ ਔਰ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਕਿ ਖਰੜ 'ਚ ਵੀ ਐਸਟੀਪੀ ਪਲਾਂਟ ਚੱਲ ਰਿਹਾ ਹੈ, ਉਹਦੇ ਬਣਨ ਤੋਂ ਬਾਅਦ ਪਾਣੀ ਆਉਣਾ ਬੰਦ ਹੋਏਗਾ, ਲੇਕਿਨ ਉਦੋਂ ਤੱਕ ਇਹ ਸਾਰੇ ਪਾਣੀ ਦੀ ਨਿਕਾਸੀ ਲਈ ਪਾਈਪਾਂ ਲਾ ਕੇ ਔਰ ਬੰਨ੍ਹ ਲਾ ਕੇ ਉਹ ਕੋਈ ਟੈਂਪਰੇਰੀ ਸੋਲੂਸ਼ਨ ਕਰਨਗੇ। ਮੈਂ ਮੈਡਮ ਨੂੰ ਇਹ ਵੀ ਨਿਵੇਦਨ ਕੀਤਾ ਹੈ ਕਿ ਉਹ ਆਪ ਆ ਕੇ ਮੌਕਾ ਦੇਖਣ। ਸੋ ਉਹ ਅਗਲੇ ਹਫਤੇ ਆਪ ਵੀ ਆ ਕੇ ਇੱਥੇ ਮੌਕਾ ਦੇਖਣਗੇ ਸਾਰੇ ਅਫਸਰ ਸਾਹਿਬਾਨਾਂ ਨੂੰ ਬੁਲਾ ਕਰਕੇ। ਔਰ ਮੈਨੂੰ ਉਮੀਦ ਹੈ ਕਿ ਪ੍ਰਸ਼ਾਸਨ ਜਲਦੀ ਇਸ ਮਸਲੇ ਦਾ ਹੱਲ ਕਰੇਗਾ ਔਰ ਆਸ-ਪਾਸ ਦੇ ਜਿਹੜੇ 10-12 ਪਿੰਡਾਂ ਦੇ ਲੋਕ ਨਰਕੀਏ ਜੀਵਨ ਬਤੀਤ ਕਰ ਰਹੇ ਆ, ਉਹਨਾਂ ਨੂੰ ਰਾਹਤ ਮਿਲੇਗੀ। ਔਰ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ, ਔਰ ਅਗਰ ਸਰਕਾਰ ਜਾਂ ਡੀਸੀ ਜਾਂ ਪ੍ਰਸ਼ਾਸਨ ਕੋਈ ਸੁੱਧ ਨਹੀਂ ਲੈਂਦਾ, ਹਾਲਾਂਕਿ ਉਹਨਾਂ ਨੇ ਭਰੋਸਾ ਦਿੱਤਾ ਹੈ, ਤੇ ਫਿਰ ਆਪਾਂ ਇੱਥੇ ਲੰਬਾ ਸੰਘਰਸ਼ ਵੀ ਕਰਾਂਗੇ। ਪਿੰਡ ਵਾਲਿਆਂ ਦੀ ਜ਼ਿੰਦਗੀ ਸੌਖੀ ਕਰਨੀ ਔਰ ਇਸ ਪਾਣੀ ਤੋਂ, ਜ਼ਹਿਰੀਲੇ ਪਾਣੀ ਤੋਂ ਨਿਕਾਸ ਦਿਵਾਉਣਾ, ਮੈਂ ਸਮਝਦਾ ਸਾਡਾ ਬਹੁਤ ਵੱਡਾ ਧਰਮ ਵੀ ਹੈ, ਫਰਜ਼ ਵੀ ਹੈ ਔਰ ਇਹਦੇ ਲਈ ਲੰਬੀ ਲੜਾਈ ਲੜਾਂਗੇ ਅਗਰ ਪ੍ਰਸ਼ਾਸਨ ਨਾ ਚੇਤੇ।